ਇਰਾਕ ਵਿੱਚ ਅਗਵਾ ਪੰਜਾਬੀਆਂ ਦੇ ਤਕਰੀਬਨ 11 ਪਰਿਵਾਰ ਦਿੱਲੀ ਲਈ ਰਵਾਨਾ ਹੋ ਗਏ ਨੇ, ਜਿੱਥੇ ਪਹੁੰਚ ਕੇ ਸ਼ਾਮ ਦੇ 5 ਵਜੇ ਉਹ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੂੰ ਮਿਲਣਗੇ। ਉਹਨਾਂ ਪਰਿਵਾਰਾਂ ਦੀ ਸਰਕਾਰ ਨੂੰ ਅਪੀਲ ਹੈ ਕਿ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਿਆ ਜਾਵੇ ਤਾਂ ਜੋ ਜਲਦ ਤੋਂ ਜਲਦ ਉਹਨਾਂ ਦੇ ਆਪਣੇ ਵਾਪਸ ਪਰਤ ਸਕਣ। ਇਹਨਾਂ ਪਰਿਵਾਰਾਂ ਮੁਤਾਬਕ ਪੰਜਾਬ ਸਰਕਾਰ ਨੇ ਇਹਨਾਂ ਦੇ ਜਾਣ ਦਾ ਪ੍ਰਬੰਧ ਕੀਤਾ ਹੈ ਤੇ ਸੁਸ਼ਮਾ ਸਵਰਾਜ ਨੂੰ ਮਿਲਣ ਦੇ ਲਈ ਸਮਾਂ ਵੀ ਪੰਜਾਬ ਸਰਕਾਰ ਵੱਲੋਂ ਦਵਾਇਆ ਗਿਆ ਹੈ। ਹਾਲਾਂਕਿ ਸੁਸ਼ਮਾ ਸਵਰਾਜ ABP news ਤੇ ਖਬਰ ਚੱਲਣ ਤੋਂ ਬਾਅਦ ਅਗਵਾ ਨੌਜਵਾਨ ਮਨਜਿੰਦਰ ਸਿੰਘ ਦੇ ਪਰਿਵਾਰ ਨੂੰ ਫੋਨ ਕਰਕੇ ਸੰਭਵ ਮਦਦ ਦਾ ਭਰੋਸਾ ਪਹਿਲਾਂ ਹੀ ਪ੍ਰਗਟਾ ਚੁੱਕੇ ਨੇ, ਪਰ ਇਹਨਾਂ ਪਰਿਵਾਰਾਂ ਨੂੰ ਇਸ ਦੇ ਨਾਲ ਥੋੜੀ ਸੰਤੁਸ਼ਟੀ ਜ਼ਰੂਰ ਹੈ, ਪਰ ਇੰਤਜ਼ਾਰ ਹੈ ਕਿ ਕਦੋਂ ਇਹਨਾਂ ਦੇ ਪਰਿਵਾਰ ਵਾਲੇ ਵਾਪਸ ਪਰਤਣਗੇ। ਸੋ ਅੱਜ ਸ਼ਾਮ ਕਰੀਬਨ 5 ਵਜੇ ਇਹ ਤਮਾਮ ਪਰਿਵਾਰ ਵਾਲੇ ਸੁਸ਼ਮਾ ਸਵਰਾਜ ਕੇਂਦਰੀ ਵਿਦੇਸ਼ ਮੰਤਰੀ ਦੇ ਨਾਲ ਮੁਲਾਕਾਤ ਕਰਨਗੇ ਅਤੇ ਪੰਜਾਬ ਸਰਕਾਰ ਵੱਲੋਂ ਹੀ ਇਹ ਸਮਾਂ ਬੱਧ ਕੀਤਾ ਗਿਆ ਹੈ ਤਾਂ ਜੋ ਇਹ ਪਰਿਵਾਰ ਵਾਲੇ ਸੁਸ਼ਮਾ ਸਵਰਾਜ ਨੂੰ ਮਿਲ ਸਕਣ। ਇਸ ਤੋਂ ਪਹਿਲਾਂ ਹੀ ਸੁਸ਼ਮਾ ਸਵਰਾਜ ਪੂਰੀ ਤਿੱਖੀ ਨਜ਼ਰ ਬਣਾਏ ਹੋਏ ਨੇ ਇਸ ਪੂਰੇ ਮਸਲੇ ਦੇ ਉੱਤੇ ਅਤੇ ਪਹਿਲਾਂ ਹੀ ਸੰਭਵ ਮਦਦ ਦਾ ਭਰੋਸਾ ਦਵਾ ਚੁੱਕੇ ਨੇ।